ਠੀਕ ਹੈ, ਤੈਨੂੰ ਮੋੜ ਕੇ ਲਿਆਉਣਾ ਥੱਲੇ ਬੈਠੀ ਆ।
ਹਾਂ।
ਜੇ ਉੱਥੇ ਕੋਈ ਮੋਨਾ ਮੁੰਡਾ ਹੁੰਦਾ ਹਨਾ, ਉਹਨੇ ਤੁਹਾਨੂੰ ਗਵਾਉਣ ਦੇ ਪੂਰੇ ਚਾਂਸ ਬਣ ਜਾਂਦੇ। ਖਾਲੜਾ ਜੀ ਦੇ ਹੱਕ ਕੀ ਕਰਨਾ?
ਕਹਿੰਦੀ ਤੈਨੂੰ ਬਾਬਾ ਸਾਹਿਬ ਦਾ ਅੰਡਰਲਾਈਨ ਵੀ ਕਰਦੇ ਬਾਹਰ ਆਏ।
ਕੋਈ ਨਹੀਂ, ਬਾਹਰ ਆ ਗਿਆ ਆਪਣਾ ਕਿਹੜਾ ਹੁਣ ਕੰਮ।
ਵੇਖਦਾ।
ਠੀਕ ਆ, ਤੇ ਚਾਹ ਪਾ ਦਾਂ ਮੈਂ?
ਪਹਿਲਾਂ ਬਾਬੇ ਕੋਲ ਆਓ, ਮੰਨ ਲਾ ਬਾਬੇ ਨੇ ਆਪਾਂ ਨੂੰ ਨਹੀਂ ਦਿੱਤਾ, ਆਪਾਂ ਨਹੀਂ ਦਿੱਤਾ, ਜਦੋਂ ਆਪਾਂ ਜਾਵਾਂਗੇ ਕਾਰਡ ਆਪਾਂ ਫੇਰ ਦੇਵਾਂਗੇ ਜਾ ਕੇ, ਸਮਝਿਆ ਨਾ? ਘਰੇ ਜਾ ਕੇ ਫੇਰ ਕਾਰਡ ਦੇਵਾਂਗੇ।
ਪੁੱਛ ਲਾਂਗੇ।
ਮਾਰੂ ਬੋਲ ਰਹੇ
ਜਿਵੇਂ ਕਲਾ ਆਪ ਜੀ ਦੀ ਵਰਤੇ ਪਾਉ ਚਾਲੇ ਭੁੱਲਾਂ ਚੁੱਕਾਂ ਦੀ ਬਖਸ਼ ਖਿਮਾ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਾਨਕ ਗੁਰਮੁਖ ਮਿਲ ਰਹੈ ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਸਭਨਾ ਕਾ ਮਾਂ ਪਿਓ ਆਪ ਹੈ ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਗੁਰਮੁਖ ਨਾਨਕ ਆਰਾਧਿਆ। ਸਭ ਆਖੋ ਧੰਨ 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 ਗੁਰ ਸੋਈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ। ਸਭ ਆਖੋ ਧੰਨ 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 ਗੁਰ ਸੋਈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਦੇ ਮਹਾਵਾਕਾਂ ਅਨੁਸਾਰ ਦਰ ਘਰ ਦੇ ਪ੍ਰੀਤਵਾਨ ਸਰਦਾਰ ਗੁਰਜੰਟ ਸਿੰਘ ਸਨ of Nihal Singh, Gurjant Singh ਦੀ ਬੇਟੀ ਦੇ ਵਿਆਹ ਕਾਰਜ ਨੂੰ ਮੁੱਖ ਰੱਖਦੇ ਹੋਏ ਸਮੂਹ ਪਰਿਵਾਰ ਵੱਲੋਂ ਆਪਣੇ ਗ੍ਰਹਿ ਵਿਖੇ ਆਪ ਜੀ ਦੀ ਰੱਬੀ ਬਾਣੀ ਦੇ ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਟਾਈ ਦੇ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਵਾਉਣ ਲੱਗੇ ਹਨ। ਸੱਚੇ ਪਾਤਸ਼ਾਹ ਜੀਓ, ਆਪ ਜੀ ਕਿਰਪਾ ਕਰੋ, ਬਾਣੀ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ, ਹੁਕਮਨਾਮਾ ਸਾਹਿਬ ਲੈਣ ਦੀ ਆਗਿਆ ਬਖਸ਼ੋ। ਕਿਰਪਾ ਕਰਨੀ, ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਬਖਸ਼ਣੀਆਂ।
ਆਇਓ ਸਰਣ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਮੈਂ ਹੁਣ ਖਿੱਚ ਨਹੀਂ ਬਣਾ।
ਹਟ ਜਾ। ਹਟ ਜਾ, ਗੱਤਾ ਦੇ ਯਾਰ। ਇੱਕ ਮਿੰਟ ਰੁਕ ਰੁਕ। ਉਹ ਨਹੀਂ ਨਹੀਂ, ਖਿੱਚ ਰਾ ਕਰ।
ਇੱਥੇ ਲਾ ਗੱਤਾ।
ਇਹ ਪਿੰਡਾਂ ਦੇ ਵਿੱਚ ਹੀ ਪਾੜ ਲਿਆ ਨੇ ਮੈਨੂੰ ਵੈਸੇ। ਹੈਗਾ ਕਹਿੰਦਾ ਮੈਂ ਤਾਂ ਇੱਧਰ ਹੀ ਜਾਂਦਾ ਨਹੀਂ, ਮੈਂ ਤਾਂ ਜਿਹੜਾ ਬਰਨਾਲਾ ਹੀ ਜਾਂਦਾ।
ਪਿਆਰ ਜਿੰਨਾ ਉਹਨਾਂ
ਇਹ ਤਾਂ ਇਹ ਤਾਂ ਹਾਸਾ ਮਜ਼ਾਕ।
ਹਾਂ ਹਾਂ, ਉਹਨੇ ਚਲੋ ਇਹ ਤਾਂ ਬਣਦਾ ਹੀ ਇੰਨਾ। ਹਾਂ, ਕੋਈ
ਲਾਓ ਬਈ।
ਲਾ ਬੰਦੇ ਲਾ।
ਚਲੋ ਆ ਗਏ।
ਹਾਂਜੀ, ਉਹ ਕਰਨਾ ਕੀ ਉਹਦਾ? ਦੱਸ ਦੇ ਨੂੰ ਪਤਾ ਕਿੱਥੇ ਗਿਆ ਭਾਜੀ, ਕਿੱਥੇ ਗਿਆ ਸੀ? ਨਹੀਂ, ਉਹ ਤਾਂ ਮੈਂ ਕਿਹਾ ਕਰਨਾ ਕੀ ਹੈ, ਤੁਸੀਂ ਦਿਖਾਉਣਾ ਹੀ ਉਹਨਾਂ ਨੂੰ।
ਨਾ ਨਾ, ਬਸ।
ਹਾਂ, ਤੁਸੀਂ ਪੜ੍ਹ ਹੀ ਲਿਆ ਹੁਣ ਅੱਠ ਅਕਤੂਬਰ ਦਾ ਉਹ। ਹਾਂ ਹਾਂ, ਭੇਜਦਾ।
ਚੱਲ ਕੋਈ।
ਭਰ ਲੈਣ ਦੇ ਤਵੀ ਸਾਨੂੰ। ਹੈ ਲੱਕੀ, ਤਵੀ ਭਰ ਲੈਣ ਦੇ ਸਾਨੂੰ।
ਫੋਨ ਕਿਹਨੂੰ ਲਾਇਆ ਤੂੰ?
ਗੋਬਿੰਦ ਦੇ ਕੋਲ ਤਾਂ ਹੈ ਨਹੀਂ ਗਾ। ਕਾਤੇ ਗੋਬਿੰਦ ਦੇ ਕੋਲ ਹੈ ਨਹੀਂ।
ਇਹਦੇ ਕੋਲ ਹੋਊ ਪੰਦਰਾਂ ਦਸ ਦਸ।
ਤੂੰ ਉਹ ਲਿਆ ਜਿਹੜਾ ਕੋਈ ਮੈਂ ਤੈਨੂੰ ਕਿਹਾ।
ਉਹ ਹੁਸਨ ਗਿਆ ਵਾ। ਹਾਂ, ਰੌਲਾ ਨਾ ਪਾਉ ਨਾਲੇ।
ਆਮਾ ਕੌਸ਼ਕ ਆਲਾਪੈ, ਸੰਗ ਰਾਗਣੀ ਪਾਂਚੋ ਥਾਪੈ। ਗੁਣ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੀ ਹੁਤੀ ਉਚਾਰੀ। ਧਨਾਸਰੀ ਏ ਪੰਚੋ ਗਾਈ, ਮਾਲ ਰਾਗ ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੇਵਾਰਾ, ਪਰਵਲ ਚੰਡ ਕੌਸਕ ਓ ਭਾਰਾ।
ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ ਜੀ, ਆਪ ਜੀ ਨੇ ਅਪਾਰ ਕਿਰਪਾ ਰਹਿਮਤ ਕੀਤੀ। ਦਰ ਘਰ ਦੇ ਪ੍ਰੀਤਵਾਨ ਸਰਦਾਰ ਗੁਰਜੰਟ ਸਿੰਘ ਜੀ ਸਨ ਆਫ ਨਿਹਾਲ ਸਿੰਘ ਜੀ, ਸਮੁੱਚੇ ਪਰਿਵਾਰ ਨੇ ਰਲ ਮਿਲ ਕੇ ਮਹਾਰਾਜ ਆਪ ਜੀ ਕੇ ਚਰਨ ਪਾਸੇ ਸਰਦਾਰ ਗੁਰਜੰਟ ਸਿੰਘ ਦੀ ਬੇਟੀ ਬੱਚੀ ਬੀਬੀ ਕਮਲਪ੍ਰੀਤ ਕੌਰ ਦੇ ਵਿਆਹ ਦੇ ਕਾਰਜਾਂ ਨੂੰ ਲੈ ਕੇ ਆਪ ਜੀ ਦਾ ਸ਼ੁਕਰਾਨਾ ਅਦਾ ਕਰਦਿਆਂ ਪਰਿਵਾਰ ਨੇ ਆਪ ਜੀ ਦੇ ਚਰਨ ਗ੍ਰਹਿ ਵਿਖੇ ਪਵਾਏ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦੀਆਂ ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਮਹਾਰਾਜ ਸਤਿਗੁਰੂ ਜੀ, ਬਾਣੀ ਬਾਣੇ ਦੇ ਧਾਰਨੀ ਬਣਾਉਣਾ, ਆਪਣੇ ਚਰਨਾਂ ਦਾ ਪਿਆਰ ਪ੍ਰੀਤ ਬਖਸ਼ਿਸ਼ ਕਰਨੀ। ਸਾਮਤ ਦੇਹੋ ਦਇਆਲ ਪ੍ਰਭ ਜਿਤ ਤੁਮਹਿ ਅਰਾਧਾ, ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਜਿਹੜਾ ਪਾਵਨ ਹੁਕਮਨਾਮਾ ਸੇ ਬਖਸ਼ਿਸ਼ ਕੀਤਾ ਹੈ, ਇਹਦੇ ਅੱਖਰੀ ਅਰਥਾਂ ਵੱਲ ਖਿਆਲ ਕਰ ਲਓ ਜੋ ਮਹਾਰਾਜ ਨੇ ਹੁਕਮਨਾਮੇ ਵਿੱਚ ਕਿਹਾ। ਛੇ ਸੌ ਸਤੱਤਰ ਅਤੇ ਅਠੱਤਰ ਅੰਗ ਤੇ ਸੁਸ਼ੋਭਿਤ ਸ਼ਬਦ ਹੈ, ਧਨਾਸਰੀ ਰਾਗ ਵਿੱਚ ਹੈ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਜੀ ਦੀ ਰਸਨਾ ਦਾ ਉਚਾਰਨ ਕੀਤਾ ਬਚਨ ਹੈ। ਮਹਾਰਾਜ ਕਹਿੰਦੇ ਧਨਾਸਰੀ ਮਹੱਲਾ ਪੰਜਵਾਂ।
ਜਹ ਜਹ ਪੇਖੋਂ ਤਹ ਹਜੂਰ। ਪੇਖੋਂ ਦਾ ਅਰਥ ਹੁੰਦੇ ਦੇਖਣਾ। ਕਹਿੰਦੇ ਹੇ ਭਾਈ, ਉਹ ਪਰਮਾਤਮਾ ਨੂੰ ਜਦੋਂ ਤੁਸੀਂ ਗੁਰੂ ਦੀ ਦ੍ਰਿਸ਼ਟੀ ਨਾਲ ਵੇਖੋਗੇ, ਗੁਰੂ ਚਰਨਾਂ ਵਿੱਚ ਜੁੜੋਗੇ, ਤੁਹਾਨੂੰ ਪਤਾ ਲੱਗੇਗਾ ਕਿ ਪਰਮਾਤਮਾ ਹਰ ਥਾਂ ਹਾਜ਼ਰ ਨਾਜ਼ਰ ਹੈ। ਜਹ ਜਹ ਪੇਖੋਂ ਤਹ ਹਜ਼ੂਰ, ਦੂਰ ਕਤਹੂ ਨਾ ਜਾਈ। ਮਨੁੱਖ ਨੂੰ ਕਿਹਾ ਤੇਰੇ ਮਨ ਦਾ ਭਰਮ ਹੈ, ਤੇਰੇ ਆਪਣੇ ਵਿਕਾਰ ਤੈਨੂੰ ਇੰਜ ਪ੍ਰਤੀਤ ਕਰਵਾਉਂਦੇ ਨੇ ਪਰਮਾਤਮਾ ਕੋਹਾਂ ਦੂਰ ਹੈ, ਪਰ ਉਹ ਦੂਰ ਕੋਈ ਨਹੀਂ। ਬਾਬੇ ਰਵਿਦਾਸ ਸਾਹਿਬ ਨੇ ਬਾਣੀ ਵਿੱਚ ਕਿਹਾ, ਕਹਿ ਰਵਿਦਾਸ ਹਾਥ ਤੈ ਨੇੜੇ, ਸਹਿਜੇ ਹੋਏ ਸੋ ਹੋਈ। ਉੱਥੇ ਇੱਕ ਸ਼ਬਦ ਵਰਤਿਆ ਵੀ ਰੱਬ ਹੱਥ ਨਾਲੋਂ ਨੇੜੇ ਹੈ। ਵੇਖੋ, ਸ਼ਬਦ ਬਾਣੀ 'ਚ ਅੱਖ ਨਾਲੋਂ ਨੇੜੇ ਨਹੀਂ ਕਿਹਾ, ਜਾਂ ਬਾਣੀ ਵਿੱਚ ਮਹਾਰਾਜ ਨੇ ਮੁਖ ਨਾਲੋਂ ਨੇੜੇ ਨਹੀਂ ਕਿਹਾ। ਹੱਥ ਸਰੀਰ ਦਾ ਇੱਕ ਐਸਾ ਅੰਗ ਹੈ ਜਿਹੜਾ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਹਰ ਥਾਂ ਜਾਂਦਾ ਹੈ। ਮਹਾਰਾਜ ਕਹਿੰਦੇ ਭਾਈ ਪਰਮਾਤਮਾ ਬਹੁਤ ਨੇੜੇ ਹੈ। ਭਾਵ ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ। ਫਿਰ ਕਿਹਾ ਰੱਬ ਰਹਿਆ ਸਰਵਤਰ ਮੈਂ। ਰੱਬ ਦਾ ਅਰਥ ਹੁੰਦਾ ਰਮਿਆ ਹੋਇਆ, ਸਮਾਇਆ ਹੋਇਆ। ਰੱਬ ਰਹਿਆ ਸਰਬੱਤਰ ਮੈਂ, ਉਹ ਹਰ ਥਾਂ ਸਮਾਇਆ ਹੋਇਆ। ਕਹਿਣ ਲੱਗੇ ਮਨ ਸਦਾ ਧਿਆਈ, ਐ ਮਨ ਤੂੰ ਇੱਕ ਕਿਰਪਾ ਕਰ, ਉਸ ਪਰਮਾਤਮਾ ਨੂੰ ਧਿਆਇਆ ਕਰ।
ਇਹ ਬਾਲਟੀ ਚੱਕ, ਉਧਰੋਂ ਦਾਲ ਪੱਟ ਲਿਆ।
ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ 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 ਵਾਹਿਗੁਰੂ, ਸਤਨਾਮ
ਵਾਹਿਗੁਰੂ,
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਲੱਡੂ ਚੈੱਕ ਕਰਨੇ।
ਉਹ ਹੋਰ ਕੋਈ ਕੰਮ ਨਹੀਂ ਹੈਗਾ?
ਆਵਾਜ਼ ਆਈ।
ਡਿਊਟੀ ਇਹਦੇ ਚ ਆ ਮੇਰੀ।
ਇੱਕ ਵਾਰੀ ਉਧਰਲੇ ਪੈਰ ਤੇ, ਇੱਕ ਵਾਰੀ ਉਧਰਲੇ ਤੇ, ਗੋਡੇ ਤੇ ਵੀ, ਉਹ ਗੋਡੇ ਤੇ ਵੀ ਹੁੰਦਾ। ਬਸ ਬਸ, ਇਹਨੂੰ ਇਹਨੂੰ ਹੱਥ ਚ ਕਰ ਇਹਨੂੰ। ਓਏ ਗੋਡੇ ਤੇ ਵੀ ਹੁੰਦਾ, ਗੋਡੇ ਤੇ ਵੀ ਲਾਈਦਾ ਹੁੰਦਾ।
ਚਮਚੇ ਵਾਲੀ ਫੋਟੋ ਕਰ।
ਬੰਦਾ ਨਿੱਕਾ ਤੇਰਾ।
ਲਾ ਦੇ ਇਹਨੂੰ। ਸਿੱਧੀ ਸਿੱਧੀ ਮਾਰ।
ਉਹ ਬਾਈ ਫਿਰ ਉਹ ਪਹਿਲਾਂ ਛੇ ਵਜੇ ਦਾ ਦੇਤਾ ਨਾ ਹੁਣ ਪੰਜ।
ਆ ਦੱਸ ਕਿੱਦੇ ਲੱਗੇ ਆ ਦਾਦੂ ਦਾਦਾ। ਮੰਮੀ ਦਾ ਫੋਟੋ ਤਾਂ ਐ ਆਇਆ ਹੋਣਾ ਕਿ ਦਾਦਾ। ਇਹਦਾ ਅਸਰ ਕਰਨੇ ਤੋਂ ਆਹ ਤੋੜਤੀ ਨਾ।
ਮੰਮੀ ਬਾਅਦ ਚ ਪਿੱਛੇ ਆ ਜਾਓ, ਮੈਂ ਉੱਠਣਾ ਨਹੀਂ।
ਉਧਰ ਹਲਵਾਈ ਨੂੰ ਸਾਰੇ ਲੈ ਕੇ ਜਾ।
ਚੱਲ
ਜਾ ਝੂਟੇ।
ਚੱਲ ਮੇਰੀ ਹੋ ਗਈ ਸੀ। ਓ ਬਈ ਓਏ ਹਾਂ, ਓਏ ਦੀ ਹੋ ਗਈ ਸੀ। ਚੱਲ ਦੇ ਕੇ ਆ। ਨਾ ਬਈ, ਦੇ ਕੇ ਆ। ਤੇਰੀ ਆ, ਚੱਲ ਤੇਰੀ ਆ। ਇੱਥੇ ਨਾ ਮੇਰਾ ਮੈਂ ਨਾ ਇੱਥੇ ਨਹੀਂ ਆ ਨਹੀਂ ਗੱਲ ਕਰ ਕਰ ਖੇਡ ਇੱਥੇ ਨਹੀਂ ਖੇਡਦਾ। ਚੱਲ ਇੱਥੇ ਤੂੰ ਦੇ ਦੇ ਦੋ। ਨਹੀਂ, ਇੱਥੇ ਨਹੀਂ ਆਏਗਾ ਤਾਂ।
ਲੈ ਬਈ। ਚੱਲ ਖਿੱਚੀਏ।
ਓਕੇ ਓਕੇ, ਚਲਾ ਇਹਨਾਂ ਕਰਾ ਦੋ।
ਯੈਸ, ਸਾਹਮਣੇ ਦੇਖਿਓ।
ਇੱਧਰ ਦੇਖਿਓ, ਇੱਧਰ। ਹਾਂਜੀ, ਦੇਖਿਓ ਇੱਧਰ। ਇੱਕ ਮਿੰਟ ਜੀ, ਇੱਧਰ ਦੇਖੋ ਭੈਣੇ।
ਚੱਕੀ ਘੱਟ ਕਰ।
ਇੱਧਰ ਦੇਖੋ।
ਇਹ ਨਹੀਂ ਦਿਖਾਊਗਾ ਤੈਨੂੰ ਲਾਈਟਾਂ ਤਾਂ ਘੱਟ ਕਰ।
ਬੜੀ ਨੀਲੀ ਰੰਗ ਦੀ। ਵੇਟ ਲਾਇਓ ਜੀ ਇੱਕ ਵਾਰੀ।
ਠੰਡ ਤਾਂ ਨਹੀਂ ਲੱਗੀ ਜਾਂਦੀ? ਭੈਣੇ, ਇੱਧਰਲੇ ਕੈਮਰੇ ਚ ਵੇਟ। ਠੀਕ ਹੈ।
ਚੱਕ ਲਓ ਜੀ।
ਸੀਗਾ Wattna ਵਿੱਚ ਮਿਕਸ ਸੀਗਾ ਮਾਤਾ।
ਹੁਣ ਮੈਂ ਖੜੀ ਆ, ਪੰਜ ਮਿੰਟ ਨਹੀਂ ਖੜਾ।